ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਡਿਫਰੈਂਟ ਜਿਹੇ ਸੂਟ ਲੈ ਕੇ ਆਏ ਆ। ਸੋ ਸਾਰੇ ਜਿਵੇਂ ਸਾਰੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਆਪਣੇ ਸੂਟਸ ਨੂੰ, ਔਰ ਡੇਲੀ ਆਪਾਂ ਨੂੰ ਬਹੁਤ ਸਾਰੇ ਮੈਸੇਜਸ ਆਉਂਦੇ ਆ ਜਿਨ੍ਹਾਂ ਕੋਲੇ ਵੀ ਸੂਟ ਪਹੁੰਚ ਰਹੇ ਹੈਗੇ ਆ ਕਿ ਫਿਟਿੰਗ ਪਰਫੈਕਟ ਹੈ ਜੀ। ਔਰ ਕਈ ਵਾਰ ਕੀ ਹੁੰਦਾ ਕਿ ਤੁਹਾਡੇ ਵੱਲੋਂ ਭੇਜਿਆ ਹੋਇਆ ਜੀ, ਕਈ ਵਾਰ ਮੈਜ਼ਰਮੈਂਟ ਉਨੀ ਇੱਕੀ ਇੱਧਰ ਉੱਧਰ ਹੋ ਜਾਂਦਾ, ਜਾਂ ਕਈ ਵਾਰੀ ਆਪਾਂ ਸੂਟ ਵਾਸ਼ ਕਰਦੇ ਹਾਂ, ਤੁਸੀਂ ਡੇਲੀ ਵੇਅਰ ਵਾਲੇ ਸੂਟ ਦਾ ਜਦੋਂ ਮੈਜ਼ਰਮੈਂਟ ਲੈਂਦੇ ਹੋ ਉਹ ਥੋੜ੍ਹਾ ਸ਼ਰਿੰਕ ਹੋਇਆ ਵਿਆ ਹੁੰਦਾ। ਸੋ ਉਹਦੇ ਕਰਕੇ ਆ ਜਿਹੜਾ ਸੂਟ ਦਾ ਮੈਜ਼ਰਮੈਂਟ ਚੇਂਜ ਹੋ ਜਾਂਦਾ। ਸੋ ਅਸੀਂ ਡਬਲ ਡਬਲ ਟਾਈਮ ਹੈ ਜਿਹੜਾ ਚੈੱਕ ਕਰਦੇ ਹਾਂ ਕਿ ਜਿੰਨਾ ਤੁਸੀਂ ਸਾਨੂੰ ਅਗਰ ਚੈਸਟ, ਫਿਟਿੰਗ, ਹਿੱਪ, ਘੇਰਾ, ਸੋ ਅਸੀਂ ਬਿਲਕੁਲ ਐਗਜ਼ੈਕਟ ਉਸੇ ਤਰ੍ਹਾਂ ਹੀ ਸੂਟ ਬਣਾ ਕੇ ਭੇਜਦੇ ਹਾਂ। ਸੋ ਅਗਰ ਤੁਹਾਡੇ ਤੁਸੀਂ ਲੈ ਸਕਦੇ ਹੋ ਮੈਜ਼ਰਮੈਂਟ ਤਾਂ ਲੈ ਲੈ ਕੇ ਆਪਣਾ ਜਮਾਂ ਪਰਫੈਕਟ ਮੈਜ਼ਰਮੈਂਟ ਭੇਜਿਆ ਕਰੋ। ਅਗਰ ਨਹੀਂ ਲੈ ਸਕਦੇ ਤਾਂ ਕਿਸੇ ਟੇਲਰ ਤੋਂ ਅਗਰ ਤੁਸੀਂ ਲੈ ਕੇ ਦੇ ਸਕਦੇ ਹੋ ਤਾਂ ਉਹ ਪਰਫੈਕਟ ਆਉਂਦਾ ਹੈਗਾ। ਸੋ ਆਪਾਂ ਉਸ ਤਰ੍ਹਾਂ ਦੀ ਹੀ ਫਿਟਿੰਗ ਆਪਾਂ ਤੁਹਾਨੂੰ ਕਰਕੇ ਦਿੰਦੇ ਹਾਂ। ਸੋ ਜੀ ਅੱਜ ਵਾਲੇ ਸੂਟ ਦਿਖਾਉਣੇ ਆ ਜੋ ਕਿ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਔਰ ਉਮੀਦ ਹੈ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਉਣਗੇ। ਇਹ ਜਿਹੜੇ ਸਾਰੇ ਪੀਸ ਆ ਜੀ, ਇਹ ਆਫ ਵਿਦਆਊਟ ਆਰਡਰ ਹੈਗੇ ਆ। ਜਿਨ੍ਹਾਂ ਦੇ ਵੀ ਆਰਡਰ ਚੱਲ ਰਹੇ ਆ ਜਾਂ ਨਿਊ ਆਰਡਰ ਕਰਨੇ ਆ, ਸੋ ਤੁਸੀਂ ਅਗਰ ਸੇਮ ਐਜ਼ it is ਲੈਣੇ ਹੈਗੇ ਆ ਸੋ ਤੁਸੀਂ ਲੈ ਸਕਦੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਗਰ ਇਹਨੂੰ ਸੂਟ ਨੂੰ ਦੁਬਾਰਾ ਆਪਾਂ ਡਾਈ ਕਰਵਾਵਾਂਗੇ ਤਾਂ ਉਨੀ ਇੱਕੀ ਹਲਕਾ ਫੁਲਕਾ ਫਰਕ ਆ ਜਾਂਦਾ ਹੈਗਾ ਸ਼ੇਡ ਦੇ ਵਿੱਚ। ਸੋ ਇਹ ਹੋ ਜਾਂਦਾ ਕਿਉਂਕਿ ਡਬਲ ਜਦੋਂ ਦੂਸਰੀ ਵਾਰ ਆਪਾਂ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਹਰ ਇੱਕ ਦੇ ਜਿਹੜਾ ਚੇਂਜ ਹੋ ਜਾਂਦਾ, ਸੋ ਥੋੜ੍ਹਾ ਬਹੁਤ ਫਰਕ ਹੁੰਦਾ। ਸੋ ਉਸ ਨੂੰ ਲੈ ਕੇ ਕਈ ਜਿਹੜੇ ਪਰਟੀਕੂਲਰ ਬਹੁਤ ਜ਼ਿਆਦਾ ਹੁੰਦੇ ਆ ਕਿ ਵੀ ਸਾਨੂੰ ਸੇਮ ਉਹੀ ਚੀਜ਼ ਚਾਹੀਦੀ ਹੈ, ਸੋ ਉਹਨਾਂ ਲਈ ਹੈ ਇਹ, ਤੁਸੀਂ ਇਹ ਸੂਟ ਲੈ ਸਕਦੇ ਹੋ ਜਿਨ੍ਹਾਂ ਦੀ ਘੇਰੇ ਦੀ ਵੀ ਕੋਈ ਪ੍ਰੋਬਲਮ ਨਹੀਂ। ਮੁਕੈਸ਼ ਹੈ ਜੀ, ਪੀਟਾ ਹੈਗਾ, ਸੋ ਫਾਈਨ ਵਾਲੀ ਜਾਰਜਟ ਤੇ ਬਣਿਆ ਹੋਇਆ ਜੀ ਇਹ। ਇਸ ਤਰ੍ਹਾਂ ਸਾਈਡਸ ਤੇ ਪੈਨਲ ਜਾਂਦੇ ਹੈਗੇ ਆ। ਸੋ ਬਹੁਤ ਹੀ ਸੋਹਣੇ ਸੂਟ ਹੈ, ਜਿਹੜਾ ਕੰਸੈਪਟ ਆ ਸਿਰਫ ਆਪਾਂ ਹੀ ਦੇ ਰਹੇ ਹਾਂ ਤੁਹਾਨੂੰ, ਇਹਦੇ ਵਿੱਚ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਕਿ ਇਸ ਤਰ੍ਹਾਂ ਦੇ ਸੂਟਸ ਆ ਸਿਰਫ ਆਪਾਂ ਹੀ ਤੁਹਾਨੂੰ ਦੇ ਰਹੇ ਹਾਂ। ਸੋ ਸਭ ਤੋਂ ਹਟ ਕੇ ਹੈ ਜੀ ਇਹ ਪੀਸ। ਬਾਟਮ ਤੇ ਮੈਂ ਤੁਹਾਨੂੰ ਵਰਕ ਦਿਖਾਇਆ ਔਰ ਇਹਦਾ ਦੁਪੱਟਾ ਆਪਾਂ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਡਿਫਰੈਂਟ ਤੇ ਬਹੁਤ ਹੀ ਐਲੀਗੈਂਟ ਜਿਹਾ ਦੁਪੱਟਾ ਹੈਗਾ ਜੀ ਇਹਦਾ। ਫੋਰ ਸਾਈਡ ਕੱਟ ਵਰਕ ਹੈ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਬੂਟੀ ਹੈਗੀ ਹੈ ਜੀ, ਇਸ ਤਰ੍ਹਾਂ ਵਰਕ ਹੈ। ਸੋ ਬਹੁਤ ਸੋਹਣਾ ਸੂਟ ਬਣਿਆ ਹੋਇਆ, ਸਾਰੇ ਦੇ ਵਿੱਚ ਫਲਾਰ ਹੈ। ਜਦੋਂ ਤੁਸੀਂ ਇਹਨੂੰ ਦੁਪੱਟੇ ਨੂੰ ਲਾਓਗੇ ਤਾਂ ਇਹਦੀ ਬਹੁਤ ਹੀ ਸੋਹਣੀ ਲੁੱਕ ਆਉਣੀ ਹੈ ਜੀ। ਇੱਕ ਸਾਈਡ ਡਾਰਕ ਹੈ, ਇੱਕ ਸਾਈਡ ਲਾਈਟ ਹੈ।
ਇਹ ਦੇਖੋ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ, ਸਾਰੇ ਵਿੱਚ ਲਾਈਨਸ ਹੈਗੀਆਂ, ਸੈਂਟਰ ਦੇ ਵਿੱਚ, ਸਾਈਡਸ ਦੇ ਵਿੱਚ ਮੁਕੈਸ਼ ਹੈ, ਇਸ ਤਰ੍ਹਾਂ ਦੀ ਫਲਾਰ ਹੈ। ਸੋ ਬਹੁਤ ਹੀ ਸੋਹਣਾ ਸ਼ੇਡ ਹੈ ਔਰ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਨੈਕਸਟ ਸੂਟ ਹੈਗਾ ਜੀ, ਜਾਰਜਟ ਦੀ ਸ਼ਰਟ ਹੈ, ਇਹਦੀ ਕਰੀਬ ਦੀ ਬਾਟਮ ਹੈ ਜੀ। ਜੋ ਆਪਾਂ ਤੁਹਾਨੂੰ ਦਿਖਾਇਆ ਉਹ ਫੁੱਲ ਸੂਟ ਹੈ ਜਿਹੜਾ ਜਾਰਜਟ ਦਾ ਹੈ। ਇਹ ਸਿੰਪਲ ਸੋਬਰ ਹੈ ਜੀ। ਅਗਰ ਤੁਸੀਂ ਏਜਡ ਹੋ ਥੋੜ੍ਹੀ ਜਿਹੀ ਵੀ, ਤਾਂ ਜ਼ਿਆਦਾ ਤੁਸੀਂ ਹੈਂਡ ਵਰਕ ਨੂੰ ਲਾਈਕ ਨਹੀਂ ਕਰਦੇ, ਤਾਂ ਇਸ ਤਰ੍ਹਾਂ ਦੇ ਸੂਟਸ ਜਿਹੜੇ ਲੈ ਸਕਦੇ ਹੋ। ਇਸ ਤਰ੍ਹਾਂ ਜੀ ਇਹਨਾਂ ਦਾ ਕੋਈ ਗਲੇ ਦੀ ਕੋਈ ਆਪਾਂ ਨੂੰ ਕੰਪਲਸ਼ਨ ਨਹੀਂ ਹੈਗੀ। ਸੋ ਇਸ ਤਰ੍ਹਾਂ ਫਲਾਰ ਜਾਂਦਾ ਹੈਗਾ, ਮੁਕੈਸ਼ ਹੈ ਜੀ ਸਾਈਡਸ ਤੇ, ਇਸ ਤਰ੍ਹਾਂ ਬਾਜੂ ਹੈ। ਸੋ ਬਹੁਤ ਹੀ ਸੋਹਣਾ ਪੀਸ ਹੈ ਜੀ। ਇਸ ਤਰ੍ਹਾਂ ਇਹ ਬਾਜੂ ਹੈਗੇ ਆ, ਘੇਰੇ ਲੈਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਸੋ ਇਹਦੇ ਜਿਹੜਾ ਬਾਟਮ ਤੇ ਇਹ ਆਪਾਂ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਹੈ ਜੀ ਵਰਕ ਕੀਤਾ ਹੋਇਆ, ਇਸ ਤਰ੍ਹਾਂ ਸਟ੍ਰੇਟ ਬਾਟਮ ਦੇ ਅਕੋਰਡਿੰਗ ਵਰਕ ਕੀਤਾ ਹੋਇਆ ਜੀ। ਸੋ ਬਹੁਤ ਹੀ ਸੋਹਣਾ ਇਹਦਾ ਬਾਟਮ ਹੈਗੀ ਹੈ। ਔਰ ਇਹ ਹੈਗਾ ਜੀ ਦੁਪੱਟਾ। ਦੁਪੱਟਾ ਵੀ ਫੁੱਲ ਹੈਵੀ ਹੈ ਜੀ। ਫੋਰ ਸਾਈਡ ਹੈ ਜਿਹੜਾ ਇਹਦਾ ਬਾਰਡਰ ਬਣਿਆ ਹੋਇਆ ਵਿਦ ਮੁਕੈਸ਼ ਹੈ ਜੀ। ਮੁਕੈਸ਼ ਹੈਂਡ ਨਾਲ ਲੱਗਦੀ ਹੈ, ਪੀਟਾ ਵਰਕ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ ਹੈਗਾ। ਸੋ ਫਿਰ ਇਹ ਥੋੜ੍ਹਾ ਪਾਰਟੀ ਵੀਅਰ ਲੁੱਕ ਹੈ ਜੀ। ਕੋਈ ਨਹੀਂ ਇਹ ਨਹੀਂ ਹੈਗਾ ਕਿ ਤੁਸੀਂ ਹੈਂਡ ਦੀ ਜਗ੍ਹਾ ਇਹਨੂੰ ਵੀਅਰ ਨਹੀਂ ਕਰ ਸਕਦੇ, ਤੁਸੀਂ ਹੈਂਡ ਦੇ ਮੁਕਾਬਲੇ ਇਸ ਨੂੰ ਵੀਅਰ ਕਰ ਸਕਦੇ ਹੋ। ਸੋ ਬਹੁਤ ਹੀ ਹੈਂਡ ਨਾਲੋਂ ਵੀ ਪਿਆਰੀ ਲੁੱਕ ਆਊਗੀ, ਇੱਕ Royal Look ਦੇ ਸੂਟ ਨੇ ਇਹ। ਇਸ ਤਰ੍ਹਾਂ ਜੀ ਸੈਂਟਰ ਪੈਨਲਾਂ ਵਿੱਚ ਮੁਕੈਸ਼ ਹੈਗੀ ਹੈ ਔਰ ਥੋੜ੍ਹਾ ਜਿਹਾ ਆਪਾਂ ਜਿਵੇਂ ਕਲਰ ਦੇਣ ਲਈ ਟੱਚ ਦਿੱਤਾ ਹੋਇਆ। ਸੋ ਇਹਦੀ ਇੱਕ ਆਪਣੀ ਹੀ ਗ੍ਰੇਸ ਹੈ ਜੀ। ਸੋ ਇਸ ਤਰ੍ਹਾਂ ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ, ਇਹ ਫੁੱਲ ਹੈਵੀ ਦੁਪੱਟਾ ਆਉਣਾ ਜੀ। ਇਸ ਤਰ੍ਹਾਂ ਮੁਕੈਸ਼ ਦੀ ਲਾਈਨਸ ਆ, ਫੋਰ ਸਾਈਡ ਬਾਰਡਰ ਹੈ ਜੀ। ਸੋ ਇਹ ਵੀ ਆਪਣੇ ਕੋਲੇ ਰੈਡੀ ਹੈ ਜੀ ਸੂਟ। ਨੈਕਸਟ ਵੀ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਹੈ ਜੀ, ਪਰਪਲਿਸ਼ ਔਰ ਗ੍ਰੀਨ ਦਾ, ਲਵੈਂਡਰ ਔਰ ਗ੍ਰੀਨ ਦਾ ਕਲਰ ਕੰਬੀਨੇਸ਼ਨ ਹੈ ਜੋ ਕਿ ਬਹੁਤ ਹੀ ਡਿਫਰੈਂਟ ਹੈਗਾ। ਇਸ ਤਰ੍ਹਾਂ ਜੀ ਘੇਰੇ ਦੀ ਐਮਬ੍ਰੋਇਡਰੀ ਆ ਉੱਪਰ ਤੱਕ, ਇਸ ਤਰ੍ਹਾਂ ਪੈਨਲ ਜਾਂਦਾ ਹੈਗਾ ਜੀ। ਸਾਰਾ ਪੀਟੇ ਦਾ ਮੁਕੈਸ਼ ਦਾ ਕੰਮ ਹੈਗਾ, ਇਹ ਗਲਾ ਬਣਿਆ ਹੋਇਆ ਜੀ। ਸੋ ਇਹਦੀ ਆਪਾਂ ਤੁਹਾਨੂੰ ਲੈਂਥ ਚੈੱਕ ਕਰ ਦਾਂਗੇ ਜੀ। ਔਰ ਇਸ ਤਰ੍ਹਾਂ ਬਾਜੂ ਬਣੇ ਹੋਏ ਆ ਔਰ ਇਹਦੀ ਜਿਹੜੀ ਬਾਟਮ ਹੈਗੀ ਹੈ ਜੀ ਪਰਪਲਿਸ਼ ਕਲਰ ਦੀ ਹੈ। ਬਹੁਤ ਹੀ ਸੋਹਣਾ ਸ਼ੇਡ ਹੈ ਇਹ। ਅਗਰ ਤੁਹਾਡੇ ਵੀ ਵੈਡਿੰਗ ਆ ਰਹੀਆਂ, ਬਾਟਮ ਤੇ ਕੁਛ ਨਹੀਂ ਹੈਗਾ ਜੀ, ਸੋ ਆਪਾਂ ਨੀਚੇ ਬਾਰਡਰ ਦੇ ਸਕਦੇ ਹਾਂ। ਅਗਰ ਤੁਸੀਂ ਚਾਹੋਗੇ ਕਿ ਬਾਰਡਰ ਤੇ ਬਾਟਮ ਤੇ ਕਰਨਾ ਹੈਗਾ ਤਾਂ ਇਸ ਤਰ੍ਹਾਂ ਦਾ ਬਾਰਡਰ, ਇਹ ਜ਼ਿਆਦਾ ਹੈਵੀ ਕਰਨਾ ਤਾਂ ਆਪਾਂ ਬੂਟੀ ਵੀ ਦੇ ਸਕਦੇ ਹਾਂ ਜੀ। ਸੋ ਡਬਲ ਟੋਨ ਦਾ ਹੈ ਜੀ, ਇੱਕ ਸਾਈਡ ਗ੍ਰੀਨ ਹੈ, ਦੇਖ ਸਕਦੇ ਹੋ ਕਿੰਨੀ ਮੁਕੈਸ਼ ਲੱਗੀ ਹੋਈ ਹੈ, ਪੈਨਲ ਬਣਦਾ ਹੈਗਾ। ਸੋ ਇਹ ਪਰਪਲ ਸ਼ੇਡ ਹੈ ਜੀ। ਸੋ ਇਹਦੇ ਤੇ ਆਪਾਂ ਜਿਵੇਂ ਚੌੜੀ ਪੱਟੀ ਵੀ ਦੇ ਸਕਦੇ ਹਾਂ, ਸਿੰਪਲ ਚੰਪਾ ਵੀ ਕਰ ਸਕਦੇ ਹਾਂ ਦੁਪੱਟੇ ਤੇ। ਸੋ ਸਿੰਪਲ ਚੰਪਾ ਜ਼ਿਆਦਾ ਅੱਛਾ ਲੱਗੂਗਾ ਜੀ, ਕਿਉਂਕਿ ਜਿਵੇਂ ਦਾ ਸੂਟ ਹੈਗਾ ਉਸੇ ਤਰ੍ਹਾਂ ਦੇ ਆਪਾਂ ਨੂੰ ਉਹਦੇ ਤੇ ਲੇਸਿਸ ਦੇਣੀਆਂ ਚਾਹੀਦੀਆਂ। ਸੋ ਸਾਰੇ ਦੁਪੱਟੇ ਤੇ ਮੁਕੈਸ਼ ਹੈ ਜੀ। ਸੋ ਆਪਾਂ ਤੁਹਾਨੂੰ ਬਿਲਕੁਲ ਜੋ ਚੀਜ਼ ਦਿਖਾਉਣ ਵਾਲੀ ਹੁੰਦੀ ਹੈ ਜੀ, ਉਹ ਆਪਾਂ ਦਿਖਾਉਣੇ ਆ ਕਿ ਇਸ ਤਰ੍ਹਾਂ ਦਾ ਵਰਕ ਹੈ। ਬਾਕੀ ਲੁੱਕ ਹੈ ਜਿਹੜੀ ਤੁਸੀਂ ਆਪਣੇ ਆਪ ਇਮੈਜਿਨ ਕਰਨੀ ਹੁੰਦੀ ਹੈ ਜੀ। ਕਈ ਬਹੁਤ ਸਾਰੇ ਆਪਾਂ ਨੂੰ ਆਉਂਦੇ ਹੈਗੇ ਆ ਕਿ ਤੁਸੀਂ ਜੀ ਬਹੁਤ ਹਿਲਾਉਂਦੇ ਹੋ, ਤੁਸੀਂ ਸਹੀ ਨਹੀਂ ਦਿਖਾਉਂਦੇ। ਸੋ ਮੈਨੂੰ ਲੱਗਦਾ ਕਿ ਇਸ ਤੋਂ ਬੈਸਟ ਤਰੀਕਾ ਦਿਖਾਉਣ ਦਾ ਕੋਈ ਵੀ ਨਹੀਂ ਹੈਗਾ ਜੀ। ਸੋ ਇਹ ਦੇਖੋ, ਬਾਦਲਾ, ਪੀਟਾ, ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਐਮਬ੍ਰੋਇਡਰੀ ਹੈਗੀ ਹੈ ਮਿਕਸ ਕੀਤੀ ਹੋਈ ਹੈ ਜੀ। ਸੋ ਇਹ ਹੈਗਾ ਜੀ ਜਾਰਜਟ ਦਾ ਸ਼ਰਟ ਹੈ, ਇਹਦੇ ਨਾਲ ਬਾਟਮ ਹੈਗੀ ਹੈ ਜਿਹੜੀ ਉਹ ਸੇਮ ਜਿਹਾ ਹੀ ਡਿਜ਼ਾਈਨ ਹੈ ਜੀ ਜੋ ਆਪਾਂ ਤੁਹਾਨੂੰ ਦਿਖਾਇਆ, ਇਹ ਸਿੰਗਲ ਕਲਰ ਦੇ ਵਿੱਚ ਹੈ ਜੀ। ਸੋ ਜਿਹਨੇ ਵੀ ਲੈਣਾ, ਤਰਤਾਲੀ, ਚੁਤਾਲੀ ਜਾਂ ਪੰਤਾਲੀ ਦੇ ਵਿੱਚ ਲੈਂਥ ਹੋਊਗੀ, ਸੋ ਲੈ ਸਕਦੇ ਹੋ। ਸੋਬਰ ਕਲਾਸੀ ਲੁੱਕ ਦੇ ਪੀਸ ਹੈ ਜੀ ਇਹ। ਇਸ ਤਰ੍ਹਾਂ ਇਸ ਤਰ੍ਹਾਂ ਪੈਨਲ ਹੈ ਜੀ ਇਹਦਾ। ਸੋ ਇਹਦਾ ਦੁਪੱਟਾ ਵੀ ਬਹੁਤ ਹੀ ਵਧੀਆ, ਅਗਰ ਤੁਸੀਂ ਗੁਰਦੁਆਰਾ ਸਾਹਿਬ ਜਾਣ ਲਈ ਪਾਉਣਾ ਹੈਗਾ ਤਾਂ ਓਨਾ ਕੁ ਟਾਈਮ ਤੁਸੀਂ ਇਹ ਜਿਹੜਾ ਇਹ ਸਿਰ ਤੇ ਵੀ ਰੱਖ ਸਕਦੇ ਹੋ ਔਰ ਤੁਸੀਂ ਇਹਨੂੰ ਲੈ ਵੀ ਸਕਦੇ ਹੋ। ਸੋ ਓਨਾ ਕੁ ਇਹ ਕੰਫਰਟੇਬਲ ਹੈ ਜੀ। ਵਿੱਚ ਪੀਟੇ ਦੀ ਬੂਟੀ ਹੈ, ਬਹੁਤ ਹੀ ਜ਼ਿਆਦਾ ਮੁਕੈਸ਼ ਦਾ ਵਰਕ ਹੈ, ਜੋ ਕਿ ਬਹੁਤ ਹੀ ਥੋੜ੍ਹਾ ਥੋੜ੍ਹਾ ਜਦੋਂ ਤੋਂ ਤੁਹਾਨੂੰ ਜਿਹੜੀ ਲੁੱਕ ਦਿੰਦਾ ਹੈਗਾ, ਪਰ ਜਦੋਂ ਤੁਹਾਡੇ ਕੋਲ ਲਾਈਟਸ ਦੇ ਵਿੱਚ ਜ਼ਿਆਦਾ ਚਮਕਦਾ, ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਇਹ ਫੁੱਲ ਲੁੱਕ ਆਏਗੀ ਜੀ। ਸੋ ਬਹੁਤ ਹੀ ਸੋਹਣੇ ਸੂਟ ਹੈ ਜੀ ਇਹ, ਜਿਸ ਨੇ ਵੀ ਲੈਣਾ ਸੋ ਤੁਸੀਂ ਆਪਾਂ ਨੂੰ ਸੇਮ ਨੰਬਰ ਹੈਗਾ ਜੀ, ਆਪਾਂ ਇੱਕ ਨਿਊ ਨੰਬਰ ਦਿੱਤਾ ਹੋਇਆ ਤੁਹਾਡੇ ਲਈ, ਉਸ 'ਤੇ ਕੰਟੈਕਟ ਕਰ ਸਕਦੇ ਹੋ। ਉਸ 'ਤੇ ਤੁਸੀਂ ਨਾਈਨ ਟੂ ਫਾਈਵ ਗੱਲ ਵੀ ਕਰ ਸਕਦੇ ਹੋ ਅਗਰ ਤੁਸੀਂ ਔਡਰ ਕੀਤਾ ਹੋਇਆ। ਸੋ ਜੀ ਮੇਰਾ ਨੰਬਰ ਚੱਲ ਹੀ ਰਿਹਾ, ਪ੍ਰਾਈਸ ਜਾਣ ਕੇ ਤੁਸੀਂ ਆਪਣਾ ਔਡਰ ਫਾਈਨਲ ਕਰ ਸਕਦੇ ਹੋ, ਕਿਉਂਕਿ ਸੀਜ਼ਨ ਆ ਜਿਹੜਾ ਸਟਾਰਟ ਹੋ ਚੁੱਕਿਆ। ਅਗਰ ਤੁਸੀਂ ਬਹੁਤ ਹੀ ਪਹਿਲਾਂ ਫ੍ਰੀ ਹੋਣਾ ਚਾਹੁੰਦੇ ਹੋ ਸੂਟਸ ਬਣਾ ਕੇ ਤਾਂ ਤੁਸੀਂ ਹੁਣ ਔਡਰ ਕਰ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.